ਹਾਂਜੀ ਦੋਸਤੋ, ਕਈ ਵਾਰ ਅਸੀਂ ਆਪਣੀਆਂ ਛੋਟੀਆਂ-ਛੋਟੀਆਂ ਗਲਤੀਆਂ ਕਰਕੇ ਹੀ ਆਪਣੇ ਭਵਿੱਖ ਨੂੰ ਆਪ ਹੀ ਖਰਾਬ ਕਰ ਲੈਂਦੇ ਹਾਂ ਅਤੇ ਇੱਕ ਨਿੱਕੀ ਜਿਹੀ ਗੱਲ ਨੂੰ ਅਣਗੌਲਿਆ ਕਰਕੇ ਆਪਣੇ ਰਸਤੇ ਵਿੱਚ ਰੋੜੇ ਆਪ ਹੀ ਰੱਖ ਲੈਂਦੇ ਹਾਂ। ਅਸੀਂ ਕੰਮ ਵੀ ਸਾਰਾ ਦਿਨ ਕਰਦੇ ਹਾਂ, ਮਿਹਨਤ ਮੁਸ਼ੱਕਤ ਘਾਲਣਾ ਵੀ ਬਹੁਤ ਕਰਦੇ ਹਾਂ, ਪਰ ਹਾਸਲ ਕੁਝ ਨਹੀਂ ਹੁੰਦਾ। ਪਰ ਕੁਝ ਅਜਿਹੇ ਕੰਮ ਹਨ ਜੋ ਸਾਨੂੰ ਪਤੀ ਪਤਨੀ ਨੂੰ ਸ਼ਾਮ ਦੇ ਟਾਈਮ ਭੁੱਲ ਕੇ ਵੀ ਨਹੀਂ ਕਰਨੇ ਚਾਹੀਦੇ, ਜਿਸ ਨਾਲ ਤੁਹਾਡੇ ਚੱਲਦੇ ਹੋਏ ਕੰਮ ਕਾਰਜ ਜੀਵਨ ਵਿੱਚ ਰੁਕਾਵਟਾਂ, ਮੁਸੀਬਤਾਂ ਪੈਦਾ ਹੋ ਸਕਦੀਆਂ ਹਨ। ਅਤੇ ਰਾਤ ਦੇ ਟਾਈਮ ਉਹ ਕਿਹੜੇ ਕੰਮ ਹਨ ਜਿਹੜੇ ਸਾਨੂੰ ਸਾਡੇ ਭਵਿੱਖ ਵਿੱਚ ਅੱਗੇ ਵਧਣ ਤੋਂ ਰੋਕਦੇ ਹਨ। ਰਾਤ ਦੇ ਸੌਣ ਸਮੇਂ ਇਹ ਕੰਮ ਭੁੱਲ ਕੇ ਵੀ ਨਾ ਕਰਿਓ ਜੋ ਅਸੀਂ ਤੁਹਾਡੇ ਨਾਲ ਸਾਂਝੇ ਕਰਨ ਜਾ ਰਹੇ ਹਾਂ। ਧਿਆਨ ਨਾਲ ਸੁਣਿਓ, ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਚਾਹੁੰਦੇ ਹੋ ਕਿ ਮਾਤਾ ਲਕਸ਼ਮੀ ਜੀ ਦਾ ਸੰਪੂਰਨ ਅਸ਼ੀਰਵਾਦ ਹਮੇਸ਼ਾ ਤੁਹਾਡੇ ਉੱਤੇ ਬਣਿਆ ਹੀ ਰਵੇ ਤਾਂ ਸਾਡੇ ਚੈਨਲ Iko Alfaaz ਨੂੰ ਹੁਣੇ ਹੀ ਸਬਸਕ੍ਰਾਈਬ ਕਰੋ ਜੀ ਅਤੇ ਨਾਲ ਹੀ ਚੱਲਦੀ ਵੀਡੀਓ ਨੂੰ ਇੱਕ ਲਾਈਕ ਵੀ ਕਰੋ, ਕਿਉਂਕਿ ਤੁਹਾਡਾ ਇੱਕ ਲਾਈਕ ਸਾਡੀ ਅਗਲੀ ਵੀਡੀਓ ਬਣਾਉਣ ਦਾ ਉਤਸ਼ਾਹ ਵੀ ਵਧਾਉਂਦਾ ਹੈ। ਸੋ ਆਓ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਵੀਡੀਓ ਨੂੰ ਸ਼ੁਰੂ ਕਰੀਏ ਜੀ। ਨੰਬਰ 1, ਕਈਆਂ ਔਰਤਾਂ ਦੀ ਆਦਤ ਹੁੰਦੀ ਹੈ ਕਿ ਉਹ ਸ਼ਾਮ ਦੇ ਟਾਈਮ ਜਾਂ ਰਾਤ ਨੂੰ ਹੀ ਗੰਦੇ ਕੱਪੜਿਆਂ ਨੂੰ ਧੋਂਦੀਆਂ ਹਨ। ਉਹਨਾਂ ਨੂੰ ਆਪਣੀ ਇਹ ਗੰਦੀ ਆਦਤ ਤੁਰੰਤ ਬਦਲਣੀ ਚਾਹੀਦੀ ਹੈ। ਗੰਦੇ ਕੱਪੜਿਆਂ ਨੂੰ ਹਮੇਸ਼ਾ ਸਵੇਰ ਦੇ ਟਾਈਮ ਹੀ ਧੋਣਾ ਚਾਹੀਦਾ ਹੈ। ਸ਼ਾਮ ਦੇ ਟਾਈਮ ਧੋਤੇ ਹੋਏ ਗੰਦੇ ਕੱਪੜੇ ਜਦੋਂ ਆਪਾਂ ਬਾਹਰ ਸੁਕਾਉਂਦੇ ਹਾਂ ਤਾਂ ਵਾਸਤੂ ਸ਼ਾਸਤਰ ਦੇ ਅਨੁਸਾਰ ਉਹਨਾਂ ਵਿੱਚ ਨਕਾਰਾਤਮਕ ਊਰਜਾ ਦਾ ਵਾਸ ਅਵੱਸ਼ ਹੀ ਹੋ ਜਾਂਦਾ ਹੈ। ਵਾਸਤੂ ਸ਼ਾਸਤਰ ਅਨੁਸਾਰ ਨਕਾਰਾਤਮਕ ਊਰਜਾ ਦਾ ਰਾਤ ਦੇ ਟਾਈਮ ਆਉਣਾ ਸੁਭਾਵਿਕ ਹੈ। ਜੋਤਿਸ਼ ਸ਼ਾਸਤਰ ਅਨੁਸਾਰ ਕੱਪੜੇ ਧੋਣ ਦਾ ਸਹੀ ਸਮਾਂ ਸਵੇਰ ਦਾ ਹੀ ਹੈ। ਸਵੇਰ ਦੇ ਟਾਈਮ ਕੱਪੜੇ ਸਹੀ ਧੋਣੇ ਮੰਨੇ ਜਾਂਦੇ ਹਨ। ਇਸ ਕਰਕੇ ਸਾਰੀਆਂ ਔਰਤਾਂ ਨੂੰ ਸਵੇਰ ਦੇ ਟਾਈਮ ਹੀ ਆਪਣੇ ਗੰਦੇ ਕੱਪੜੇ ਧੋਣੇ ਚਾਹੀਦੇ ਹਨ। ਨੰਬਰ 2, ਬਹੁਤ ਸਾਰੇ ਤਮਾਮ ਲੋਕਾਂ ਨੂੰ ਆਦਤ ਹੁੰਦੀ ਹੈ ਕਿ ਰਾਤ ਨੂੰ ਸੌਣ ਲੱਗੇ ਆਪਣੇ ਚੱਪਲ ਜੁੱਤੇ ਬੈੱਡ ਦੇ ਨੀਚੇ ਹੀ ਰੱਖ ਦਿੰਦੇ ਹਨ। ਇਸ ਨਾਲ ਸਾਡੇ ਘਰ ਵਿੱਚ ਅਸ਼ਾਂਤੀ ਪੈਦਾ ਹੋ ਸਕਦੀ ਹੈ ਅਤੇ ਦਿਮਾਗੀ ਤਣਾਅ ਵੀ ਵੱਧ ਸਕਦਾ ਹੈ।
ਅਤੇ ਕਈ ਲੋਕਾਂ ਦੀ ਆਦਤ ਇਹ ਵੀ ਹੁੰਦੀ ਹੈ ਕਿ ਉਹਨਾਂ ਨੂੰ ਰਾਤ ਨੂੰ ਹਨੇਰੇ ਵਿੱਚ ਨੀਂਦ ਹੀ ਨਹੀਂ ਆਉਂਦੀ। ਵਾਸਤੂ ਸ਼ਾਸਤਰ ਦੇ ਅਨੁਸਾਰ ਹਨੇਰੇ ਕਮਰੇ ਵਿੱਚ ਤੁਹਾਨੂੰ ਬਿਲਕੁਲ ਵੀ ਨਹੀਂ ਸੌਣਾ ਚਾਹੀਦਾ। ਜੇਕਰ ਤੁਸੀਂ ਲਾਈਟ ਨਹੀਂ ਚਲਾ ਸਕਦੇ ਤਾਂ ਦੇਸੀ ਘਿਓ ਦਾ ਦੀਵਾ ਆਪਣੇ ਕਮਰੇ ਵਿੱਚ ਜਗਾ ਕੇ ਰੱਖ ਲਓ। ਇਸ ਨਾਲ ਮਾਂ ਲਕਸ਼ਮੀ ਪ੍ਰਸੰਨ ਹੁੰਦੀ ਹੈ ਅਤੇ ਤੁਹਾਡੇ ਘਰ ਵਿੱਚ ਧਨ ਦੀ ਵਰਖਾ ਕਰਦੀ ਰਹਿੰਦੀ ਹੈ ਅਤੇ ਘਰ ਵਿੱਚ ਸਕਾਰਾਤਮਕ ਊਰਜਾ ਵੀ ਪੈਦਾ ਹੁੰਦੀ ਹੈ। ਨੰਬਰ 3, ਬਹੁਤ ਸਾਰੇ ਲੋਕਾਂ ਦੀ ਆਦਤ ਇਹ ਵੀ ਹੁੰਦੀ ਹੈ ਕਿ ਰਾਤ ਨੂੰ ਆਪਣੇ ਸਾਰੇ ਪਰਿਵਾਰ ਦੇ ਨਾਲ ਬਿਨਾਂ ਹੱਥ ਪੈਰ ਮੂੰਹ ਧੋਤੇ ਤੋਂ ਬਿਨਾਂ ਹੀ ਬੈੱਡ ਤੇ ਸੌਂ ਜਾਂਦੇ ਹਨ। ਇਸ ਤਰ੍ਹਾਂ ਕਰਨ ਦੇ ਨਾਲ ਉਹਨਾਂ ਦੀ ਤਕਦੀਰ ਉਹਨਾਂ ਨਾਲ ਨਿਰਾਸ਼ ਹੋ ਜਾਂਦੀ ਹੈ ਅਤੇ ਤੁਹਾਡੀ ਔਲਾਦ ਉੱਤੇ ਵੀ ਗਲਤ ਅਸਰ ਪੈਂਦਾ ਹੈ। ਅਤੇ ਰਾਤ ਦੇ ਟਾਈਮ ਜੇਕਰ ਆਪਾਂ ਹੱਥ ਮੂੰਹ ਪੈਰ ਨਹੀਂ ਧੋਂਦੇ ਤਾਂ ਆਪਣੇ ਅੰਦਰ ਨਕਾਰਾਤਮਕ ਊਰਜਾ ਵੀ ਪ੍ਰਵੇਸ਼ ਕਰ ਜਾਂਦੀ ਹੈ। ਅਤੇ ਜੇਕਰ ਆਪਾਂ ਵਿਗਿਆਨ ਦੀ ਮੰਨੀਏ ਤਾਂ ਵਿਗਿਆਨ ਮੁਤਾਬਕ ਆਪਣੇ ਪੈਰਾਂ ਨਾਲ ਬਹੁਤ ਦੂਸ਼ਿਤ ਕੀਟਾਣੂ ਲੱਗੇ ਹੋਏ ਹੁੰਦੇ ਹਨ, ਜੋ ਆਪਾਂ ਆਪਣੇ ਬਿਸਤਰੇ ਵਿੱਚ ਹੀ ਛੱਡ ਦਿੰਦੇ ਹਾਂ। ਦੋਵਾਂ ਮੁਤਾਬਕ ਹੀ ਸਾਨੂੰ ਰਾਤ ਨੂੰ ਇਸ਼ਨਾਨ ਕਰਕੇ ਜਾਂ ਹੱਥ ਮੂੰਹ ਪੈਰ ਧੋ ਕੇ ਹੀ ਬਿਸਤਰੇ ਤੇ ਸੌਣਾ ਚਾਹੀਦਾ ਹੈ। ਸਵੇਰੇ ਉੱਠਦੇ ਹੀ ਆਪਣੇ ਬਿਸਤਰੇ ਨੂੰ ਝਾੜ ਕੇ ਧੁੱਪ ਵਿੱਚ ਸੁਕਾ ਦੇਣਾ ਚਾਹੀਦਾ ਹੈ। ਇਸ ਨਾਲ ਦੂਸ਼ਿਤ ਕੀਟਾਣੂ ਵੀ ਮਰ ਜਾਂਦੇ ਹਨ। ਨੰਬਰ 4, ਕਈ ਲੋਕਾਂ ਦੀ ਆਦਤ ਹੁੰਦੀ ਹੈ ਕਿ ਰਾਤ ਨੂੰ ਬਹੁਤ ਦੇਰ ਰਾਤ ਤੱਕ ਜਾਗਦੇ ਰਹਿੰਦੇ ਹਨ। ਸ਼ਾਸਤਰਾਂ ਅਨੁਸਾਰ ਰਾਤ ਨੂੰ ਦੇਰ ਤੱਕ ਜਾਗਣਾ ਸਹੀ ਨਹੀਂ ਮੰਨਿਆ ਜਾਂਦਾ ਅਤੇ ਰਾਤ ਦੇ ਟਾਈਮ ਖਾਸ ਪਤੀ ਪਤਨੀ ਨੂੰ ਆਪਣੇ ਘਰ ਦੇ ਮੁੱਖ ਬੂਹੇ ਵੱਲ ਪੈਰ ਕਰਕੇ ਨਹੀਂ ਸੌਣਾ ਚਾਹੀਦਾ। ਇਸ ਨਾਲ ਉਹਨਾਂ ਦੇ ਰਿਸ਼ਤਿਆਂ ਵਿੱਚ ਬਹੁਤ ਸਾਰੀਆਂ ਦਰਾਰਾਂ ਆ ਸਕਦੀਆਂ ਹਨ ਅਤੇ ਇਸ ਨਾਲ ਉਹਨਾਂ ਦਾ ਪਿਆਰ ਵੀ ਘੱਟ ਜਾਂਦਾ ਹੈ ਅਤੇ ਇੱਕ ਦੂਸਰੇ ਨਾਲ ਆਪਸੀ ਬਹਿਸ ਨਵਾਜੀ, ਨਿੱਕੀਆਂ ਨਿੱਕੀਆਂ ਗੱਲਾਂ ਤੋਂ ਲੜਾਈ ਝਗੜਾ ਕਲੇਸ਼ ਵੀ ਵੱਧ ਸਕਦਾ ਹੈ। ਸੋ ਇਹ ਗੱਲਾਂ ਦਾ ਖਾਸ ਹੀ ਧਿਆਨ ਰੱਖਿਓ। ਨੰਬਰ 5, ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਘਰ ਵਿੱਚ ਮਾਤਾ ਲਕਸ਼ਮੀ ਜੀ ਦਾ ਵਾਸ ਰਵੇ ਅਤੇ ਧਨ ਪੈਸੇ ਦੀ ਬਰਕਤ ਰਹੇ ਤਾਂ ਤੁਸੀਂ ਘਰ ਦੀ ਸਾਫ਼ ਸਫਾਈ ਵੱਲ ਖਾਸ ਤੌਰ ਤੇ ਧਿਆਨ ਦੇਵੋ। ਘਰ ਦੀ ਸਾਫ਼ ਸਫਾਈ ਦਾ ਟਾਈਮ ਸਵੇਰ ਦਾ ਹੁੰਦਾ ਹੈ ਅਤੇ ਸਵੇਰ ਵੇਲੇ ਹੀ ਘਰ ਦੀ ਸਾਫ਼ ਸਫਾਈ ਕਰਨੀ ਚਾਹੀਦੀ ਹੈ। ਸ਼ਾਮ ਦੇ ਟਾਈਮ ਭੁੱਲ ਕੇ ਵੀ ਸਾਨੂੰ ਝਾੜੂ ਪੋਚਾ ਜਾਂ ਸਾਫ਼ ਸਫਾਈ, ਫਰਨੀਚਰ ਦੀ ਸਫਾਈ ਕਦੇ ਵੀ ਨਹੀਂ ਕਰਨੀ ਚਾਹੀਦੀ। ਇਸ ਨਾਲ ਮਾਤਾ ਲਕਸ਼ਮੀ ਘਰ ਚੋਂ ਨਾਰਾਜ਼ ਹੋ ਕੇ ਚਲੀ ਜਾਂਦੀ ਹੈ। ਜੇਕਰ ਹੋ ਸਕੇ ਤਾਂ ਸਵੇਰ ਦੀ ਰੋਟੀ ਬਣਾਉਣ ਤੋਂ ਪਹਿਲਾਂ ਘਰ ਵਿੱਚ ਝਾੜੂ ਪੋਚਾ ਕਰ ਲੈਣਾ ਚਾਹੀਦਾ ਹੈ।
ਨੰਬਰ 6, ਜੇਕਰ ਤੁਹਾਡੇ ਘਰ ਵਿੱਚ ਤੁਲਸੀ ਦਾ ਪੌਦਾ ਲੱਗਿਆ ਹੋਇਆ ਹੈ ਤਾਂ ਉਸ ਨੂੰ ਸ਼ਾਮ ਦੇ ਟਾਈਮ ਭੁੱਲ ਕੇ ਵੀ ਪਾਣੀ ਨਾ ਦਿਓ ਅਤੇ ਨਾ ਹੀ ਉਸ ਨੂੰ ਟੱਚ ਕਰੋ। ਇਸ ਨਾਲ ਮਾਤਾ ਲਕਸ਼ਮੀ ਨਾਰਾਜ਼ ਹੋ ਜਾਂਦੀ ਹੈ, ਕਿਉਂਕਿ ਤੁਲਸੀ ਦਾ ਸੰਬੰਧ ਮਹਾਲਕਸ਼ਮੀ ਜੀ ਨਾਲ ਹੁੰਦਾ ਹੈ। ਮਹਾਲਕਸ਼ਮੀ ਜੀ ਨੂੰ ਖੁਸ਼ ਕਰਨ ਲਈ ਰਾਤ ਦੇ ਟਾਈਮ ਤੁਲਸੀ ਦੇ ਪੌਦੇ ਦੇ ਨੀਚੇ ਹੋ ਸਕੇ ਤਾਂ ਦੇਸੀ ਘਿਓ ਦਾ ਦੀਪਕ ਜਗਾ ਕੇ ਰੱਖਣ ਨਾਲ ਸਾਡੇ ਘਰ ਵਿੱਚ ਬਹੁਤ ਸਾਰੀਆਂ ਧਨ ਸੰਪਤੀ ਬਰਕਤਾਂ ਆ ਜਾਂਦੀਆਂ ਹਨ ਅਤੇ ਨੈਗੇਟਿਵ ਊਰਜਾ ਚਲੀਆਂ ਜਾਂਦੀਆਂ ਹਨ। ਨੰਬਰ 7, ਬਹੁਤ ਸਾਰੇ ਲੋਕਾਂ ਦੀ ਆਦਤ ਹੁੰਦੀ ਹੈ ਕਿ ਦਿਨ ਵੇਲੇ ਆਪਣਾ ਕੰਮ ਕਰਦੇ ਰਹਿੰਦੇ ਹਨ ਅਤੇ ਸ਼ਾਮ ਦੇ ਟਾਈਮ ਆਪਣੇ ਵਾਲ ਕਟਵਾਉਣ ਚਲੇ ਜਾਂਦੇ ਹਨ। ਜੇਕਰ ਵਾਸਤੂ ਸ਼ਾਸਤਰ ਦੀ ਮੰਨੀਏ ਤਾਂ ਇਸ ਤਰ੍ਹਾਂ ਕਰਨਾ ਵਾਸਤੂ ਸ਼ਾਸਤਰ ਦੇ ਬਿਲਕੁਲ ਉਲਟ ਖਿਲਾਫ ਹੈ। ਤੁਹਾਨੂੰ ਕਦੇ ਭੁੱਲ ਕੇ ਵੀ ਰਾਤ ਦੇ ਟਾਈਮ ਆਪਣੇ ਵਾਲ ਜਾਂ ਕੇਸ ਨਹੀਂ ਕਟਾਉਣੇ ਚਾਹੀਦੇ ਅਤੇ ਨਾ ਹੀ ਦਾੜ੍ਹੀ ਸ਼ੇਪ ਕਰਾਉਣੀ ਚਾਹੀਦੀ ਹੈ ਅਤੇ ਨਾ ਹੀ ਆਪਣੇ ਨਹੁੰ ਕੱਟਣੇ ਜਾਂ ਚੱਬਣੇ ਚਾਹੀਦੇ ਹਨ ਅਤੇ ਤੁਹਾਨੂੰ ਆਪਣੇ ਵਾਲ ਵੀ ਰਾਤ ਨੂੰ ਧੋਣੇ ਨਹੀਂ ਚਾਹੀਦੇ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਉੱਪਰ ਨੈਗੇਟਿਵ ਊਰਜਾ ਦਾ ਅਵਸ਼ ਵਾਸ ਹੋ ਜਾਂਦਾ ਹੈ ਅਤੇ ਤੁਹਾਡੀ ਮਾਨਸਿਕ ਸਥਿਤੀ ਵੀ ਕਮਜ਼ੋਰ ਹੋ ਜਾਵੇਗੀ। ਨੰਬਰ 8, ਆਪਣੇ ਪੂਰੇ ਦਿਨ ਦੀ ਭੱਜ ਦੌੜ ਵਿੱਚ ਕਈ ਵਾਰ ਆਪਾਂ ਰਾਤ ਨੂੰ ਪਤੀ ਪਤਨੀ ਇਕੱਠੇ ਬੈਠ ਕੇ ਦਿਨ ਵੇਲੇ ਦਾ ਹਿਸਾਬ ਕਰਨ ਲੱਗ ਜਾਂਦੇ ਹਾਂ ਅਤੇ ਆਪਾਂ ਆਪਣੇ ਪੈਸਿਆਂ ਦੀ ਗਿਣਤੀ ਕਰਨ ਲੱਗ ਜਾਂਦੇ ਹਾਂ, ਜੋ ਆਪਾਂ ਦਿਨ ਵੇਲੇ ਖਰਚ ਕੀਤੇ ਹੋਏ ਹੁੰਦੇ ਹਨ। ਜੋਤਿਸ਼ ਸ਼ਾਸਤਰ ਅਨੁਸਾਰ ਇਹ ਬਹੁਤ ਗਲਤ ਹੈ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਘਰ ਵਿੱਚੋਂ ਮਾਤਾ ਲਕਸ਼ਮੀ ਰੁੱਸ ਜਾਵੇਗੀ। ਰਾਤ ਵੇਲੇ ਕਦੇ ਭੁੱਲ ਕੇ ਵੀ ਪੈਸਿਆਂ ਦੀ ਗਿਣਤੀ ਜਾਂ ਹਿਸਾਬ ਕਿਤਾਬ ਨਹੀਂ ਕਰਨਾ ਚਾਹੀਦਾ। ਜੇ ਤੁਸੀਂ ਇਹ ਕੰਮ ਸਵੇਰ ਦੇ ਟਾਈਮ ਕਰੋ ਤਾਂ ਬਹੁਤ ਸ਼ੁਭ ਮੰਨਿਆ ਜਾਂਦਾ ਹੈ, ਨਾਲੇ ਤੁਹਾਡੇ ਘਰ ਵਿੱਚ ਧਨ ਵਿੱਚ ਵਾਧਾ ਹੋਵੇਗਾ। ਨੰਬਰ 9, ਜੋਤਿਸ਼ ਸ਼ਾਸਤਰ ਦੇ ਅਨੁਸਾਰ ਜੇਕਰ ਰਾਤ ਨੂੰ ਸਾਡੀ ਸੌਣ ਦੀ ਦਿਸ਼ਾ ਸਹੀ ਹੈ ਅਤੇ ਸਾਡੇ ਸੌਣ ਦਾ ਢੰਗ ਵੀ ਸਹੀ ਹੈ ਤਾਂ ਜੋਤਿਸ਼ ਸ਼ਾਸਤਰ ਦੇ ਅਨੁਸਾਰ ਸਾਡੇ ਉੱਪਰ ਪੋਜ਼ੀਟਿਵ ਊਰਜਾ ਰਹੇਗੀ, ਤਾਂ ਹੀ ਅਸੀਂ ਆਪਣੇ ਜੀਵਨ ਵਿੱਚ ਅੱਗੇ ਵਧ ਸਕਦੇ ਹਾਂ। ਆਪਣੇ ਉੱਪਰ ਪੋਜ਼ੀਟਿਵ ਊਰਜਾ ਦਾ ਪ੍ਰਭਾਵ ਪਾਉਣ ਲਈ ਰਾਤ ਨੂੰ ਸੌਣ ਲੱਗੇ ਸਿਰਹਾਣੇ ਦੇ ਥੱਲੇ ਕੋਈ ਲੋਹੇ ਦੀ ਚੀਜ਼ ਰੱਖਣੀ ਚਾਹੀਦੀ ਹੈ ਜਾਂ ਫਿਰ ਸਾਨੂੰ ਚਾਂਦੀ ਦਾ ਕੋਈ ਵੀ ਧਾਤੂ ਰੱਖਣਾ ਚਾਹੀਦਾ ਹੈ। ਇਹ ਟੋਟਕਾ ਸਾਨੂੰ ਹਰ ਰੋਜ਼ ਕਰਨਾ ਚਾਹੀਦਾ ਹੈ। ਇਸ ਨਾਲ ਤੁਸੀਂ ਜੀਵਨ ਵਿੱਚ ਬਹੁਤ ਅੱਗੇ ਵਧੋਗੇ ਅਤੇ ਧਨ ਸੰਪਤੀ ਵਿੱਚ ਵਾਧਾ ਹੋਵੇਗਾ। ਨੰਬਰ 10, ਸ਼ਾਸਤਰਾਂ ਦੇ ਅਨੁਸਾਰ ਜਦੋਂ ਅਸੀਂ ਪੂਰਾ ਪਰਿਵਾਰ ਇੱਕ ਕਮਰੇ ਵਿੱਚ ਸੌਂਦੇ ਹਾਂ ਤਾਂ ਸਾਨੂੰ ਇੱਕ ਚਮਚਾ ਹਰੀ ਮੂੰਗੀ ਦੀ ਦਾਲ, 1 ਚਮਚ ਚੌਲ ਅਤੇ 1 ਚਮਚਾ ਚੀਨੀ, ਤਿੰਨਾਂ ਨੂੰ ਕਿਸੇ ਕੱਪੜੇ ਵਿੱਚ ਬੰਨ੍ਹ ਕੇ ਉੱਥੇ ਰੱਖ ਲੈਣਾ ਚਾਹੀਦਾ ਹੈ ਅਤੇ ਸਵੇਰ ਉੱਠਦੇ ਹੀ ਇਹਨਾਂ ਤਿੰਨਾਂ ਚੀਜ਼ਾਂ ਨੂੰ ਕੀੜਿਆਂ ਦੇ ਭੌਣ ਤੇ ਪਾ ਦਿਓ। ਇਸ ਨਾਲ ਪਰਿਵਾਰ ਦੀ ਸੁੱਖ ਸਮਰਿੱਧੀ ਬਣੀ ਰਹੇਗੀ ਅਤੇ ਘਰ ਵਿੱਚ ਪੈਸਿਆਂ ਦੀਆਂ ਬਹੁਤ ਬਰਕਤਾਂ ਆਉਂਦੀ ਰਹਿਣਗੀਆਂ ਅਤੇ ਸਰੀਰਕ ਕਸ਼ਟਾਂ ਤੋਂ ਤੁਹਾਨੂੰ ਮੁਕਤੀ ਮਿਲੇਗੀ, ਘਰ ਵਿੱਚ ਸੁੱਖ ਸਮਰਿੱਧੀ ਦਾ ਵਾਸ ਹੋਵੇਗਾ। ਸੋ ਇਹ ਸਾਰੀ ਤਮਾਮ ਜਾਣਕਾਰੀ ਲੋਕਾਂ ਦੇ ਹਿੱਤਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਦਿੱਤੀ ਗਈ ਹੈ। ਅਸੀਂ ਇਸ ਦੇ ਸੰਬੰਧ ਵਿੱਚ ਕੋਈ ਵੀ ਦਾਅਵਾ ਨਹੀਂ ਕਰਦੇ, ਕਿਉਂਕਿ ਕਰਨ ਕਰਾਵਣ ਵਾਲਾ ਤਾਂ ਇੱਕ ਭਗਵਾਨ ਆਪ ਹੀ ਹੈ। ਜੇਕਰ ਤੁਹਾਨੂੰ ਸਾਡੇ ਵੱਲੋਂ ਇਹ ਸ਼ਾਸਤਰਾਂ ਅਨੁਸਾਰ ਦਿੱਤੀ ਗਈ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਜੀ। ਸਾਡੀ ਵੀਡੀਓ ਨੂੰ ਪੂਰਾ ਵਾਚ ਕਰਨ ਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।